ਇਸ਼ਕ ਦੇ ਵਿੱਚ ਅੰਨ੍ਹਾ ਬੰਦਾ ਕੰਧਾਂ ਕੌਲੇ ਟੱਪਣ ਲੱਗਿਆਂ ਮਿੰਟ ਲਾਉਂਦਾ ਹੈ। ਪਹਿਲਾਂ ਚੰਨ ਚੜ੍ਹਾਇਆ ਗਿਆ Sarabjit kaur ਵੱਲੋਂ, ਜਿਸ ਨੇ ਆਸਥਾ ਦਾ ਸਹਾਰਾ ਲਿਆ, ਜਥੇ ਦੇ ਨਾਲ ਗਈ। ਭਈ ਤੁਸੀਂ ਇਸ਼ਕ ਪੁਗਾਉਣਾ ਹੈ, ਤੁਸੀਂ ਇਸ਼ਕ ਪੁਗਾਓ, ਲੇਕਿਨ ਕਿਸੇ ਧਾਰਮਿਕ ਸੰਸਥਾ ਦਾ ਸਹਾਰਾ ਲੈ ਕੇ ਤੁਸੀਂ ਜਾਓਗੇ ਤੇ ਤੁਹਾਡਾ ਭੰਡੀ ਪ੍ਰਚਾਰ ਵੀ ਹੋਵੇਗਾ। Sarabjit kaur ਤੇ ਕਾਰਵਾਈ ਕੀਤੀ ਜਾ ਰਹੀ ਹੈ ਭਾਰਤ ਸਰਕਾਰ ਵੱਲੋਂ ਵੀ, ਪਾਕਿਸਤਾਨ ਸਰਕਾਰ ਵੱਲੋਂ ਵੀ। ਹਾਲਾਂਕਿ ਨੂਰ ਹੁਸੈਨ ਬਣੀ Sarabjit kaur ਦੀ ਪਾਕਿਸਤਾਨ ਦੇ ਲੋਕਾਂ ਵੱਲੋਂ ਖਿੱਲੀ ਉਡਾਈ ਜਾ ਰਹੀ ਹੈ। ਉਹ ਕਹਿੰਦੇ ਕਿ ਜਿਹੜੀ ਆਪਣੇ ਦੇਸ਼ ਦੀ ਨਹੀਂ ਬਣੀ, ਜਿਹੜੀ ਆਪਣੇ ਲੋਕਾਂ ਦੀ ਨਹੀਂ ਬਣੀ, ਜਿਹੜੀ ਆਪਣੀ ਘਰ ਵਾਲੇ ਦੀ, ਆਪਣੇ ਪੁੱਤਰਾਂ ਦੀ, ਆਪਣੀਆਂ ਨੂੰਹਾਂ ਦੀ, ਆਪਣੀਆਂ ਪੁੱਤ ਅਤੇ ਪੋਤਰੀਆਂ ਦੀ ਨਹੀਂ ਬਣੀ, ਉਹ ਪਾਕਿਸਤਾਨ ਦੀ ਕਿਵੇਂ ਬਣ ਜਾਵੇਗੀ? ਹੋ ਸਕਦਾ ਹੈ ਕਿ ਉਹ ਖੂਫੀ ਖੂਫੀਆ ਏਜੰਸੀਆਂ ਦੇ ਰਾਹੀਂ ਇੱਥੇ ਆਈ ਹੋਵੇ। ਕਿਸ ਤਰ੍ਹਾਂ ਨਨਕਾਣਾ ਸਾਹਿਬ ਜਾਣ ਦਾ ਬਹਾਨਾ ਲਾਇਆ ਗਿਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਸਵਾਲ ਉੱਠੇ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਕੀ ਪਤਾ ਕਿ Sarabjit kaur ਅਜਿਹਾ ਚੰਨ ਚੜ੍ਹਾਵੇਗੀ ਪਾਕਿਸਤਾਨ ਦੇ ਵਿੱਚ ਜਾ ਕੇ। ਪਾਕਿਸਤਾਨ ਦੇ ਲੋਕ ਵੀ ਉਹਦੇ ਕੋਲੋਂ ਦੁਖੀ ਨੇ। ਉਧਰੋਂ ਕਾਰਵਾਈ ਕੀਤੀ ਜਾ ਰਹੀ ਹੈ, ਕਹਿੰਦੇ ਨੇ ਕਿਸੇ ਵੀ ਸਮੇਂ ਉਸ ਦੀ ਭਾਰਤ ਵਿੱਚ ਵਾਪਸੀ ਹੋ ਸਕਦੀ ਹੈ। ਉਸ ਤੋਂ ਬਾਅਦ ਫਿਰ ਭਾਰਤ ਸਰਕਾਰ ਜਿਹੜੀ ਕਾਰਵਾਈ ਕਰੇਗੀ, ਕਿਉਂਕਿ ਸਰਬਜੀਤ ਸਿੰਘ ਕੌਰ ਦੇ ਉੱਤੇ ਕਈ ਤਰ੍ਹਾਂ ਦੇ ਕੇਸ ਪੰਜਾਬ ਦੇ ਵਿੱਚ ਉਹਦੇ ਤੇ ਐਡ ਕੀਤੇ ਹੋਏ ਨੇ। ਲੇਕਿਨ ਇਸ਼ਕ ਕਹਿੰਦੇ ਨੇ ਅੰਨ੍ਹਾ ਹੁੰਦਾ ਹੈ, ਇਸ਼ਕ ਜਿਹੜਾ ਹੁੰਦਾ ਹੈ ਕੰਧ ਕੌਲੇ ਟੱਪਣ ਲੱਗਿਆ ਮਿੰਟ ਲਾਉਂਦਾ ਹੈ। ਜੇਕਰ ਅਸੀਂ ਸਰਹੱਦਾਂ ਪਾਰ ਜਾਂਦੇ ਹਾਂ, ਚਾਹੇ ਉਹ ਸੀਮਾ ਹੈਦਰ ਹੋਵੇ, ਚਾਹੇ ਉਹ ਕਿਰਨ ਬਾਲਾ ਹੋਵੇ, ਚਾਹੇ ਹੋਵੇ Sarabjit kaur, ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ। ਹਲਕਾ ਸ਼ਾਹਕੋਟ ਜਲੰਧਰ ਹਲਕੇ ਦੇ ਵਿੱਚ ਸ਼ਰਨਦੀਪ ਨਾਮ ਦਾ ਲੜਕਾ ਪਾਕਿਸਤਾਨ ਪਹੁੰਚ ਗਿਆ ਹੈ। ਉਥੋਂ ਦੀ ਆਰਮੀ ਨੇ, ਉਥੋਂ ਦੇ ਰੇਂਜਰਾਂ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਨਾ ਤੇ ਮਾਤਾ ਨੂੰ ਪਤਾ ਸੀ, ਨਾ ਪਿਤਾ ਨੂੰ ਤੇ ਨਾ ਪਰਿਵਾਰਕ ਮੈਂਬਰਾਂ ਨੂੰ। ਜਿਸ ਤਰ੍ਹਾਂ ਪਹਿਲਾਂ Sarabjit kaur ਦਾ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ, ਜਿਵੇਂ ਉਹ ਖਬਰਾਂ ਡਿਮ ਹੋ ਗਈਆਂ, ਕੀ ਇਹ ਸ਼ਰਨਜੀਤ ਸਿੰਘ ਤੇ ਵੱਡੀ ਕਾਰਵਾਈ ਹੋਵੇਗੀ? ਆਖਰਕਾਰ ਸ਼ਰਨਜੀਤ ਸਿੰਘ ਸ਼ਰਨਜੀਤ ਸਿੰਘ ਬਾਰਡਰ ਕਿਵੇਂ ਟੱਪਿਆ, ਬਾਰਡਰ ਕ੍ਰਾਸ ਕਿਵੇਂ ਕੀਤਾ, ਕਿਹੜੀ ਉਹਦੇ ਉਹਦੇ ਦਿਮਾਗ ਦੇ ਵਿੱਚ ਮਨਸ਼ਾ ਸੀ? ਇੱਕ ਪਾਸੇ Sarabjit kaur ਦਾ ਰੌਲਾ ਹਾਲੇ ਨਿਬੜਿਆ ਹੀ ਨਹੀਂ, ਹਾਲੇ ਉਹ ਮਾਮਲਾ ਮਾਮਲਾ ਠੰਡੇ ਬਸਤੇ ਵਿੱਚ ਪਿਆ ਹੀ ਨਹੀਂ, ਦੂਸਰੇ ਪਾਸੇ ਸ਼ਰਨਜੀਤ ਸਿੰਘ ਜੋ ਸ਼ਾਹਕੋਟ ਹਲਕਾ ਜਲੰਧਰ ਤੋਂ ਸੰਬੰਧ ਰੱਖਦਾ ਹੈ, ਉਹ ਪਾਕਿਸਤਾਨ ਦੇ ਵਿੱਚ ਜਾ ਪੁੱਜਾ।
ਪਾਕਿਸਤਾਨ ਦੇ ਰੇਂਜਰਾਂ ਵੱਲੋਂ ਗ੍ਰਿਫਤਾਰੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਸ਼ਾਹਕੋਟ ਦੇ ਵਿੱਚ ਹਾਹਾਕਾਰ ਮਚ ਗਈ ਕਿ ਸ਼ਰਨਜੀਤ ਦੀ ਮਜਬੂਰੀ ਕੀ ਬਣ ਗਈ। ਪਹਿਲਾਂ ਅਸੀਂ ਖਬਰ ਪੜ੍ਹਦੇ ਹਾਂ, ਖਬਰ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਗੱਲਬਾਤ ਹੈ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਤੋਂ ਇੱਕ ਨੌਜਵਾਨ ਅਚਾਨਕ ਪਾਕਿਸਤਾਨ ਪਹੁੰਚ ਗਿਆ ਹੈ। ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ ਪਾਕਿਸਤਾਨੀ ਰੇਂਜਰਾਂ ਨੇ ਉਸ ਨੂੰ ਫੜ ਲਿਆ। ਫਿਰ ਉਹਨਾਂ ਨੇ ਪਾਕਿਸਤਾਨੀ ਰੇਂਜਰਾਂ ਨਾਲ ਹੱਥਕੜੀ ਵਾਲੀ ਉਸ ਦੀ ਇੱਕ ਫੋਟੋ ਜਾਰੀ ਕੀਤੀ। ਇਹ ਪਾਕਿਸਤਾਨੀ ਰੇਂਜਰਾਂ ਵੱਲੋਂ ਇੱਕ ਫੋਟੋ ਜਾਰੀ ਕੀਤੀ ਗਈ ਉਹ ਸ਼ਰਨਜੀਤ ਦੀ। ਨੌਜਵਾਨ ਕਈ ਦਿਨਾਂ ਤੋਂ ਕਈ ਦਿਨਾਂ ਤੋਂ ਘਰੋਂ ਲਾਪਤਾ ਸੀ, ਜਿਸ ਕਾਰਨ ਉਸ ਦੇ ਪਿਤਾ ਨੇ ਪੁਲਿਸ ਨੂੰ ਸ਼ਿਕਾਇਤ ਵੀ ਕਰਵਾਈ ਸੀ। ਯਾਨੀ ਕਿ ਉਸ ਦੇ ਪਿਤਾ ਦਾ ਨਾਮ ਸਤਨਾਮ ਸਿੰਘ ਦੱਸਿਆ ਜਾ ਰਿਹਾ ਹੈ, ਕਈ ਦਿਨਾਂ ਤੋਂ ਲਾਪਤਾ ਸੀ ਸ਼ਰਨਜੀਤ ਸਿੰਘ। ਆਪਣੇ ਘਰ ਤੋਂ ਉਹਨਾਂ ਦੇ ਪਿਤਾ ਸਤਨਾਮ ਸਿੰਘ ਅਤੇ ਉਹਨਾਂ ਦੀ ਮਾਤਾ ਵੱਲੋਂ ਥਾਣੇ ਦੇ ਵਿੱਚ ਰਿਪੋਰਟ ਲਿਖਵਾਈ ਗਈ ਕਿ ਸ਼ਰਨਜੀਤ ਸਿੰਘ ਗੁੰਮ ਹੋ ਗਿਆ ਹੈ, ਉਹ ਲੱਭ ਨਹੀਂ ਰਿਹਾ, ਪੰਜਾਬ ਪੁਲਿਸ, ਪੰਜਾਬ ਪ੍ਰਸ਼ਾਸਨ ਸਾਡੀ ਮਦਦ ਕਰੇ। ਹਾਲਾਂਕਿ ਉਸ ਦਾ ਪਤਾ ਨਹੀਂ ਲੱਗ ਸਕਿਆ। ਨੌਜਵਾਨਾਂ ਤੋਂ ਪਾਕਿਸਤਾਨ ਨੌਜਵਾਨ ਤੋਂ ਪਾਕਿਸਤਾਨ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਸੂਤਰਾਂ ਅਨੁਸਾਰ ਨੌਜਵਾਨ ਨੂੰ ਕੁਝ ਦਿਨ ਪਹਿਲਾਂ ਹੀ ਕਪੂਰਥਲਾ ਜੇਲ੍ਹ ਤੋਂ ਜ਼ਮਾਨਤ ਤੇ ਰਿਹਾ ਕੀਤਾ ਗਿਆ ਸੀ। ਉਸ ਵਿਰੁੱਧ ਝਗੜੇ ਦੇ ਮਾਮਲੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ। ਪਿਤਾ ਨੇ ਕੇਂਦਰ ਸਰਕਾਰ ਤੋਂ ਆਪਣੇ ਪੁੱਤਰ ਨੂੰ ਵਾਪਸ ਲਿਆਉਣ ਦੀ ਮੰਗ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਦੋ ਕੇਸ ਪਹਿਲਾਂ ਹੀ ਸ਼ਰਨਜੀਤ ਉੱਤੇ ਚੱਲਦੇ ਸੀ। ਗੁੰਮ ਹੋਣ ਤੋਂ ਪਹਿਲਾਂ, ਯਾਨੀ ਕਿ ਦੋ ਹਫ਼ਤੇ ਪਹਿਲਾਂ ਪਟਿਆਲਾ ਕਪੂਰਥਲਾ ਦੀ ਜੇਲ੍ਹ ਦੇ ਵਿੱਚੋਂ ਜ਼ਮਾਨਤ ਤੇ ਜ਼ਮਾਨਤ ਉਹਨਾਂ ਨੂੰ ਮਿਲੀ ਸੀ। ਜ਼ਮਾਨਤ ਤੇ ਰਿਹਾ ਹੋ ਕੇ ਉਹ ਆਪਣੇ ਘਰ ਆਇਆ, ਲੇਕਿਨ ਇੱਕ ਦੋ ਦਿਨ ਘਰ ਰਹਿਣ ਘਰ ਵਿੱਚ ਰਿਹਾ। ਘਰ ਦੇ ਵਿੱਚ ਰਹਿਣ ਤੋਂ ਬਾਅਦ ਫਿਰ ਉਹ ਅਲੋਪ ਹੋ ਗਿਆ। ਪਿਤਾ ਵੱਲੋਂ ਸ਼ਿਕਾਇਤ ਕੀਤੀ ਗਈ, ਲੇਕਿਨ ਜਿਵੇਂ ਹੀ ਪਾਕਿਸਤਾਨੀ ਰੇਂਜਰਾਂ ਦੇ ਨਾਲ ਉਸ ਦੀਆਂ ਤਸਵੀਰਾਂ ਵੇਖੀਆਂ ਗਈਆਂ, ਹੱਥਕੜੀਆਂ ਉਸ ਨੂੰ ਲੱਗੀਆਂ ਹੋਈਆਂ ਨੇ, ਤੇ ਹਲਕੇ ਦੇ ਵਿੱਚ ਤਰਥੱਲੀ ਮਚ ਗਈ ਕਿ ਭਾਈ ਇਹ ਸ਼ਰਨਦੀਪ ਸਿੰਘ ਉਧਰ ਕਿਵੇਂ ਪਹੁੰਚ ਗਿਆ। ਕਹਿੰਦਾ ਹੈ ਗਸ਼ਤ ਦੌਰਾਨ ਦੇਖਿਆ ਗਿਆ, ਪੁਲਿਸ ਨੂੰ ਸੌਂਪ ਦਿੱਤਾ ਗਿਆ। ਰਿਪੋਰਟ ਰਿਪੋਰਟਾਂ ਦੇ ਅਨੁਸਾਰ ਜਲੰਧਰ ਦੇ ਸ਼ਾਹਕੋਟ ਰਹਿਣ ਵਾਲਾ ਸ਼ਰਨਦੀਪ ਸਿੰਘ ਕੁਝ ਦਿਨ ਪਹਿਲਾਂ ਹੀ ਘਰੋਂ ਗਾਇਬ ਹੋ ਗਿਆ ਸੀ। ਫਿਰ ਉਹ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਪਾਰ ਕਰਕੇ ਪਾਕਿਸਤਾਨੀ ਪੰਜਾਬ ਦੇ ਕਸੂਰ ਜ਼ਿਲ੍ਹੇ ਵਿੱਚ ਚਲਾ ਗਿਆ, ਯਾਨੀ ਕਿ ਕਸੂਰ ਜ਼ਿਲ੍ਹੇ ਵਿੱਚ ਚਲਾ ਗਿਆ। ਫਿਰ ਪਾਕਿਸਤਾਨੀ ਰੇਂਜਰਾਂ ਨੇ ਉਸ ਨੂੰ ਫੜ ਲਿਆ। ਉਸ ਦੀ ਇੱਕ ਫੋਟੋ ਜਾਰੀ ਕੀਤੀ, ਜਿਸ ਵਿੱਚ ਕਿਹਾ ਗਿਆ ਕਿ ਉਸ ਨੂੰ ਕਸੂਰ ਜ਼ਿਲ੍ਹੇ ਦੇ ਸਹਿਜੜਾ ਦੇ ਸਰਹੱਦੀ ਖੇਤਰ ਵਿੱਚੋਂ ਫੜਿਆ ਗਿਆ, ਸਹਿਜੜਾ ਦੇ ਸਰਹੱਦੀ ਖੇਤਰ ਵਿੱਚੋਂ ਫੜਿਆ ਗਿਆ। ਪਾਕਿਸਤਾਨ ਰੇਂਜਰਾਂ ਨੇ ਦੱਸਿਆ ਕਿ ਉਹਨਾਂ ਨੇ ਗਸ਼ਤ ਦੌਰਾਨ ਨੌਜਵਾਨ ਨੂੰ ਆਪਣੇ ਇਲਾਕੇ ਵਿੱਚ ਪਾਇਆ, ਉਸ ਨੂੰ ਤੁਰੰਤ ਹਿਰਾਸਤ ਵਿੱਚ ਲੈ ਲਿਆ ਗਿਆ। ਸ਼ੁਰੂਆਤੀ ਪੁੱਛਗਿੱਛ ਤੋਂ ਬਾਅਦ ਰੇਂਜਰਾਂ ਨੇ ਉਸ ਨੂੰ ਕਾਨੂੰਨੀ ਕਾਰਵਾਈ ਲਈ ਗੰਡਾ ਸਿੰਘ ਪੁਲਿਸ ਸਟੇਸ਼ਨ ਦੇ ਹਵਾਲੇ ਕਰ ਦਿੱਤਾ ਹੈ।
ਪਾਕਿਸਤਾਨੀ ਸੁਰੱਖਿਆ ਏਜੰਸੀਆਂ ਤੇ ਪੁਲਿਸ ਵਿੱਚ ਇਸ ਸਮੇਂ ਜਾਂਚ ਕਰ ਰਹੀਆਂ ਹਨ। ਨੌਜਵਾਨ ਨੇ ਸਰਹੱਦ ਪਾਰ ਕਿਉਂ ਕੀਤੀ? ਕੀ ਇਹ ਦੁਰਘਟਨਾ ਕਾਰਵਾਈ ਕੀ ਇੱਕ ਦੁਰਘਟਨਾਪੂਰਨ ਕਾਰਵਾਈ ਸੀ ਜਾਂ ਕੋਈ ਹੋਰ ਕਾਰਨ? ਪਾਕਿਸਤਾਨ ਪਾਕਿਸਤਾਨੀ ਪੁਲਿਸ ਨੌਜਵਾਨ ਤੋਂ ਪੁੱਛਗਿੱਛ ਕਰ ਰਹੀ ਹੈ। ਪਾਕਿਸਤਾਨ ਪੁਲਿਸ ਦਾ ਕਹਿਣਾ ਹੈ ਕਿ ਉਹ ਉਸ ਤੋਂ ਜਾਸੂਸੀ ਅਤੇ ਤਸਕਰੀ ਦੋਵਾਂ ਪਹਿਲੂਆਂ ਤੋਂ ਪੁੱਛਗਿੱਛ ਕਰ ਰਹੀ ਹੈ। ਹੁਣ ਭਾਅ ਬਣ ਗਈ ਹੈ ਪਾਕਿਸਤਾਨ ਦੀ। ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੀ ਜਿਹੜੀ ਪੁਲਿਸ ਹੈ, ਪਾਕਿਸਤਾਨ ਦੇ ਜਿਹੜੇ ਰੇਂਜਰ ਨੇ, ਉਹਨਾਂ ਵੱਲੋਂ ਆਪਣੇ ਪੱਧਰ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਭਾਈ ਸ਼ਰਨਜੀਤ ਸਿੰਘ ਕਿਤੇ ਜਾਸੂਸ ਤਾਂ ਨਹੀਂ, ਸ਼ਰਨਜੀਤ ਸਿੰਘ ਕਿਤੇ ਨਸ਼ਾ ਤਸਕਰ ਤਾਂ ਨਹੀਂ। ਚਲੋ ਅਸੀਂ ਅਰਦਾਸ ਕਰਦੇ ਹਾਂ ਕਿ ਉਹ ਪਾਕਿਸਤਾਨ ਦੇ ਵਿੱਚੋਂ ਆਵੇ, ਕਿਉਂਕਿ ਉਸ ਨੂੰ ਉਹਦੇ ਮਾਤਾ ਪਿਤਾ ਦੀ ਲੋੜ ਹੈ, ਮਾਤਾ ਪਿਤਾ ਨੂੰ ਉਸ ਦੀ ਲੋੜ ਹੈ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋਸ਼ਲ ਮੀਡੀਆ ਤੇ ਉਹਨਾਂ ਦੇ ਮਾਤਾ ਪਿਤਾ ਦੀਆਂ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ। ਤੇ ਦੂਸਰੇ ਪਾਸੇ ਜਦੋਂ ਭਾਰਤ ਵਿੱਚ ਆਵੇਗਾ, ਜਦੋਂ ਪੰਜਾਬ ਦੇ ਵਿੱਚ ਐਂਟਰ ਹੋਵੇਗਾ, ਬਾਅਦ ਵਿੱਚ ਭਾਰਤ ਦੀ ਪੁਲਿਸ, ਪੰਜਾਬ ਦੀ ਪੁਲਿਸ ਹੋ ਗਈ, ਭਾਰਤ ਦੀਆਂ ਏਜੰਸੀਆਂ ਹੋ ਗਈਆਂ, ਉਹਨਾਂ ਵੱਲੋਂ ਕੋਈ ਪੁੱਛਗਿੱਛ ਕੀਤੀ ਜਾਵੇਗੀ। ਇਹ ਸਾਰਾ ਕੁਝ ਕੀ ਹੋ ਰਿਹਾ ਹੈ ਪੰਜਾਬ ਦੇ ਵਿੱਚ? ਹੁਣ ਪਿਤਾ ਦਾ ਬਿਆਨ ਕੀ ਆਇਆ ਹੈ? ਪਿਤਾ ਕਹਿੰਦਾ, ਸ਼ਰਨਦੀਪ ਸਿੰਘ ਦੇ ਪਿਤਾ ਸਤਨਾਮ ਸਿੰਘ ਨੇ ਕਿਹਾ ਕਿ ਮੇਰਾ ਪੁੱਤਰ ਨਸ਼ੇ ਦਾ ਆਦੀ ਹੈ, ਉਹ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ। ਕੁਝ ਦਿਨ ਪਹਿਲਾਂ ਉਹ ਨੌਜਵਾਨਾਂ ਨਾਲ ਚਲਾ ਗਿਆ ਸੀ। ਅਸੀਂ ਰਿਸ਼ਤੇਦਾਰ ਰਿਸ਼ਤੇਦਾਰਾਂ ਨਾਲ ਜਾਂਚ ਕੀਤੀ ਪਰ ਉਸ ਨਹੀਂ ਮਿਲਿਆ। ਅਸੀਂ ਮੰਨਿਆ ਕਿ ਉਹ ਨਸ਼ੇ ਦਾ ਆਦੀ ਹੈ ਅਤੇ ਪਹਿਲਾਂ ਦੇ ਕਿਸੇ ਘਰ ਵਿੱਚ ਪਹਿਲਾਂ ਦੇ ਕਿਸੇ ਘਰ ਵਿੱਚ ਰਹਿ ਰਿਹਾ ਸੀ। ਜਦੋਂ ਉਹ ਰਿਸ਼ਤੇਦਾਰਾਂ ਜਾਂ ਦੋਸਤਾਂ ਨਾਲ ਨਹੀਂ ਮਿਲਿਆ ਤਾਂ ਅੱਠ ਦਸੰਬਰ ਨੂੰ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ। ਉਹਨਾਂ ਨੂੰ ਸੂਚਿਤ ਕਰਨਾ ਕਿ ਸਾਡਾ ਪੁੱਤਰ ਲਾਪਤਾ ਹੈ। ਫਿਰ ਅਸੀਂ ਉਸ ਨੌਜਵਾਨ ਨਾਲ ਗੱਲ ਕੀਤੀ ਜਿਸ ਨਾਲ ਉਹ ਗਿਆ ਸੀ। ਉਸਨੇ ਪੰਜ ਛੇ ਛੇ ਦਿਨਾਂ ਤੱਕ ਕੁਝ ਨਹੀਂ ਕਿਹਾ ਕੁਝ ਨਹੀਂ ਕਿਹਾ। ਕੁਝ ਦਿਨਾਂ ਬਾਅਦ ਉਸਨੇ ਸਾਨੂੰ ਦੱਸਿਆ ਕਿ ਉਸਨੇ ਉਸ ਨੂੰ ਸਰਹੱਦ ਤੇ ਛੱਡ ਦਿੱਤਾ। ਕੁਝ ਦਿਨ ਪਹਿਲਾਂ ਮਲਸੀਆਂ ਵਿੱਚ ਲੜਾਈ ਹੋਈ ਸੀ ਅਤੇ ਉਸ ਨੂੰ ਉਸ ਕੇਸ ਲਈ ਜੇਲ੍ਹ ਭੇਜ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਹ ਕਪੂਰਥਲਾ ਜੇਲ੍ਹ 'ਚ ਰੱਖਿਆ ਗਿਆ ਸੀ। ਪਰਿਵਾਰ ਦਾ ਕਹਿਣਾ ਹੈ ਕਿ ਨੌਜਵਾਨ ਧੁੰਦ ਕਾਰਨ ਗਲਤੀ ਨਾਲ ਸਰਹੱਦ ਪਾਰ ਗਿਆ। ਪਰਿਵਾਰ ਨੇ ਉਸ ਦੀ ਵਾਪਸੀ ਦੀ ਅਪੀਲ ਕੀਤੀ ਹੈ। ਡੀਐਸਪੀ ਸ਼ਾਹਕੋਟ ਨੇ ਕੀ ਕਿਹਾ ਹੈ? ਨੌਜਵਾਨ ਪਾਕਿਸਤਾਨ ਪਹੁੰਚ ਗਿਆ ਹੈ। ਇਸ ਬਾਰੇ ਇਸ ਮਾਮਲੇ ਬਾਰੇ ਸ਼ਾਹਕੋਟ ਦੀ ਸ਼ਾਹਕੋਟ ਦੇ ਡੀਐਸਪੀ ਸੁਖਪਾਲ ਸਿੰਘ ਨੇ ਕਿਹਾ ਕਿ ਨੌਜਵਾਨ ਸ਼ਰਨਜੀਤ ਸਿੰਘ ਪਾਕਿਸਤਾਨ ਪਹੁੰਚ ਗਿਆ ਸੀ, ਉਹ ਇਸ ਬਾਰੇ ਜਾਣਕਾਰੀ ਇਕੱਠੀ ਕਰ ਰਹੇ ਹਨ। ਉਸ ਨੇ ਸਰਹੱਦ ਕਿਵੇਂ ਅਤੇ ਕਿੱਥੇ ਪਾਰ ਕੀਤੀ? ਉਹਨਾਂ ਨੂੰ ਗੁੰਮਸ਼ੁਦਾ ਵਿਅਕਤੀ ਦੀ ਸ਼ਿਕਾਇਤ ਮਿਲੀ ਅਤੇ ਬਾਅਦ ਵਿੱਚ ਪਤਾ ਲੱਗਾ ਕਿ ਉਹ ਪਾਕਿਸਤਾਨ ਰੇਂਜਰ ਦੀ ਹਿਰਾਸਤ ਵਿੱਚ ਹੈ। ਉਹ ਗੰਡਾ ਸਿੰਘ ਪੁਲਿਸ ਸਟੇਸ਼ਨ ਦੇ ਹਵਾਲੇ ਕਰ ਦਿੱਤਾ ਗਿਆ ਹੈ। ਨੌਜਵਾਨ ਦਾ ਪੰਜਾਬ ਵਿੱਚ ਇੱਕ ਅਪਰਾਧ ਰਿਕਾਰਡ ਵੀ ਹੈ, ਜਿਸ ਦੇ ਖਿਲਾਫ ਦੋ ਮਾਮਲੇ ਦਰਜ ਹਨ। ਹਾਲਾਂਕਿ ਇਹਨਾਂ ਮਾਮਲਿਆਂ ਦਾ ਉਦੇਸ਼ ਬਾਰੇ ਪੁਲਿਸ ਸਟੇਸ਼ਨ ਦੇ ਅਧਿਕਾਰੀਆਂ ਤੋਂ ਜਾਣਕਾਰੀ ਦੀ ਮੰਗ ਕੀਤੀ ਗਈ ਹੈ। ਯਾਨੀ ਕਿ ਹੁਣ ਭਸੂੜੀ ਪੈ ਗਈ ਪਰਿਵਾਰਕ ਮੈਂਬਰਾਂ ਨੂੰ, ਖਾਸ ਕਰਕੇ ਉਸ ਦੇ ਪਿਤਾ ਸਤਨਾਮ ਸਿੰਘ ਨੂੰ। ਇੱਕ ਪਾਸੇ ਇਸ਼ਕ ਦੀਆਂ ਪੌੜੀਆਂ ਚੜ੍ਹ ਗਈ, ਪਿਆਰ ਦੇ ਵਿੱਚ ਅੰਨ੍ਹੀ ਹੋਈ ਸਰਬਜੀਤ ਸਿੰਘ Sarabjit kaur ਵੱਲੋਂ ਧਾਰਮਿਕ ਆਸਥਾ ਦਾ ਸਹਾਰਾ ਲਿਆ ਗਿਆ। ਜਥੇ ਦੇ ਨਾਲ ਉਹ ਗਈ ਪਾਕਿਸਤਾਨ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਈ। ਇੱਕ ਪਹਿਲਾਂ ਸਰਬਜੀਤ ਕੌਰ ਜਿਹੜੀ ਨੂਰ ਹੁਸੈਨ ਹੈ, ਉਹ ਚਰਚਾ ਦਾ ਵਿਸ਼ਾ ਬਣ ਰਹੀ। ਹੁਣ ਇਹ ਸ਼ਰਨਦੀਪ ਸਿੰਘ ਜਿਹੜਾ ਹੈ ਚਰਚਾ ਦਾ ਵਿਸ਼ਾ ਬਣ ਗਿਆ ਹੈ ਕਿ ਆਖਰਕਾਰ ਕਿਹੜੀ ਇਹਦੀ ਮਜਬੂਰੀ ਬਣ ਗਈ ਸੀ ਕਿ ਇਸ ਨੂੰ ਪਾਕਿਸਤਾਨ ਦਾ ਬਾਰਡਰ ਕ੍ਰਾਸ ਕਰਨਾ ਪਿਆ। ਉਧਰ ਦੀ ਸਰਕਾਰ, ਉਧਰ ਦੀ ਪੁਲਿਸ, ਉਧਰ ਦੀਆਂ ਏਜੰਸੀਆਂ ਜਾਂਚ ਕਰ ਰਹੀਆਂ ਨੇ। ਉਹ ਭੰਬਲ ਭੂਸੇ ਵਿੱਚ ਨੇ, ਕਿਤੇ ਇਹ ਏਜੰਟ ਤਾਂ ਨਹੀਂ, ਇਹ ਏਜੰਸੀਆਂ ਦਾ ਬੰਦਾ ਤਾਂ ਨਹੀਂ, ਇਹ ਨਸ਼ਾ ਤਸਕਰ ਤਾਂ ਨਹੀਂ। ਖੁਦਾ ਨਾ ਕਰੇ ਜੇਕਰ ਉਹਨਾਂ ਨੂੰ ਪਾਕਿਸਤਾਨ ਦੀ ਸਰਕਾਰ ਇੱਧਰ ਭੇਜਦੀ ਹੈ, ਫਿਰ ਇੱਧਰੋਂ ਦੀਆਂ ਏਜੰਸੀਆਂ ਵੀ ਜਾਂਚ ਆਪਣੇ ਪੱਧਰ ਤੇ ਕਰਨਗੀਆਂ, ਕਿਉਂਕਿ ਮਾਮਲਾ ਹੈ ਸਰਹੱਦਾਂ ਦਾ, ਮਾਮਲਾ ਹੈ ਦੋ ਦੇਸ਼ਾਂ ਦਾ। ਧੰਨਵਾਦ।